YouTube ਦੇਖਣ ਵਾਲੇ ਮੇਰੇ ਸਾਰੇ ਹੀ ਵੀਰਾਂ ਨੂੰ the Punjab news ਵੱਲੋਂ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਣਕ ਦੇ ਉੱਪਰ ਆਏ ਫੰਗੀਸਾਈਡ ਉੱਲੀ ਰੋਗ ਬਾਰੇ। ਦੋਸਤੋ, ਤੁਸੀਂ ਆਹ ਜਿਹੜੀ ਕਣਕ ਦੇਖ ਰਹੇ ਹੋ, ਇਹ ਵਰਾਇਟੀ ਹੈ 2851, ਜਿਹੜੀ ਕਿ ਅੱਧ ਨਵੰਬਰ ਜਾਂ ਤੁਸੀਂ ਸਮਝ ਲਵੋ ਵੀ ਨਵੰਬਰ ਦੇ ਚੌਥੇ ਹਫਤੇ ਇਹ ਕਣਕ ਦੀ ਬਿਜਾਈ ਕੀਤੀ ਗਈ ਸੀ। ਹਾਲੇ ਤੱਕ ਇਸ ਨੂੰ ਇੱਕ ਪਾਣੀ ਲਾਇਆ ਸੀ। ਇਸ ਵਿੱਚ ਸਮੇਂ-ਸਮੇਂ ਤੇ ਖਾਦਾਂ, ਸਪਰੇਵਾਂ ਦਾ ਪ੍ਰਯੋਗ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਇਸ ਨੂੰ ਕਹਿੰਦੇ ਹਨ ਕਿ ਫੰਗੀ ਰੋਗ, ਉੱਲੀ ਰੋਗ ਬਹੁਤ ਜ਼ਿਆਦਾ ਲੱਗਦਾ ਹੈ। ਅਸੀਂ ਇਸ ਨੂੰ ਅੱਜ ਤੋਂ ਹਫ਼ਤਾ ਪਹਿਲਾਂ ਕਰੀਬ 27-28 ਫਰਵਰੀ ਦੇ ਦੌਰਾਨ 200 ਗ੍ਰਾਮ ਪਰ ਏਕੜ ਅਸਪੈਕਟ ਐਕਸਟਰਾ syngenta ਕੰਪਨੀ ਦੀ ਸਪਰੇਅ ਕੀਤੀ ਸੀ, ਜਿਸ ਨੂੰ ਅਸੀਂ 130 ਲੀਟਰ ਪਾਣੀ ਅਤੇ 200 ਗ੍ਰਾਮ ਦਵਾਈ ਦਾ ਪ੍ਰਯੋਗ ਕੀਤਾ ਗਿਆ ਸੀ। ਪਰੰਤੂ ਫਿਰ ਵੀ ਕਿਤੇ ਕਿਤੇ ਕਣਕ ਦੇ ਵਿੱਚ ਆਹ ਰੋਗ, ਪੱਤੇ ਪੀਲੇ ਜੇ, ਕੋਈ ਉੱਲੀ ਟਾਈਪ, ਜਿਹਨੂੰ ਆਪਾਂ ਫੰਗੀਸਾਈਡ ਕਹਿ ਦਿੰਦੇ ਹਾਂ, ਆਹ ਰੋਗ ਦੇਖਣ ਨੂੰ ਮਿਲਿਆ ਹੈ। ਸਾਰੇ ਕਿਸਾਨ ਇਹ ਜ਼ਰੂਰ ਦੱਸਣ ਕਿ ਇਸ ਰੋਗ ਨੂੰ ਅੱਗੇ ਤੋਂ ਵਧਣ ਤੋਂ ਰੋਕਣ ਲਈ ਕਿਹੜੀ ਸਪਰੇਅ ਕੀਤੀ ਜਾਵੇ, ਕਿੰਨੇ ਗ੍ਰਾਮ ਅਤੇ ਕਿੰਨੇ ਪਾਣੀ ਵਿੱਚ ਕੀਤੀ ਜਾਵੇ। ਸਾਰੇ ਵੀਰ ਜ਼ਰੂਰ ਦੱਸਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।